ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਤਾਂ ਕਿਵੇਂ ਤੁਸੀਂ ਸਾਰੇ? ਤਾਂ ਸਭ ਤੋਂ ਪਹਿਲਾਂ very happy Gurpurab to all of you. ਅੱਜ ਹੈਗਾ ਗੁਰਪੁਰਬ ਤੇ ਅੱਜ ਸਾਡੇ ਘਰੇ ਹੈਗਾ ਵਾ ਪਾਠ ਵੀ ਮੰਮਾ ਨੇ ਰੱਖਿਆ ਵਾ। ਤਾਂ ਅੱਜ ਸਾਡੇ ਘਰੇ ਉਹਦੀ ਤਿਆਰੀਆਂ ਚੱਲ ਰਹੀਆਂ ਨੇ, ਤਾਂ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ, ਮਤਲਬ ਕਿ ਪੂਰਾ ਦਿਨ ਸ਼ੇਅਰ ਕਰਾਂਗੇ। ਤੇ ਅੱਜ ਮੇਰੀ ਜਿਹੜੀ ਆਹ ਵਾ ਮੇਰੀ ਗੁਆਂਢਣ ਨਿਕਲੀ ਅੱਜ, ਉਹ ਵੀ ਥੋੜ੍ਹੀ ਥੋੜ੍ਹੀ ਠੀਕ ਹੋ ਗਈ ਆ। ਮੈਂ ਕਹਿੰਦੀ ਹਾਂ ਬਸ ਨਾ ਮੰਡੇ ਤੱਕ ਨੂੰ ਫਟਾਫਟ ਠੀਕ ਹੋ ਜਾਵੇ, ਫਿਰ ਸਕੂਲ ਵੀ ਜਾਣਾ ਵਾ ਨਾ। ਤਾਂ ਫਿਰ ਚਲੋ ਕਰਦੇ ਹਾਂ ਵਲੌਗ ਨੂੰ ਸਟਾਰਟ, ਸੋ let's go. ਤਾਂ ਚਲੋ ਹੁਣ ਵੀਡੀਓ ਨੂੰ ਸਟਾਰਟ ਕਰਦੇ ਹਾਂ ਆਪਾਂ ਸਾਰੇ। ਤੇ ਹੈ ਨਾ, ਇਹ ਹੈਗੀ ਆ ਵੀਡੀਓ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਦੀ, ਚਿਲਡਰਨਸ ਡੇ ਵਾਲੇ ਦਿਨ ਦੀ। ਮੈਂ ਆਪਣਾ ਨਾ ਕਿ ਸਟੱਡੀ ਟੇਬਲ ਤੋਂ ਸਾਰਾ ਸਮਾਨ ਉਠਾ ਰਹੀ ਹਾਂ, ਕਿਉਂਕਿ ਗੁਰਪੁਰਬ ਵਾਲੇ ਦਿਨ ਸਾਡੇ ਘਰੇ ਹੈਗਾ ਵਾ ਸੁਖਮਨੀ ਸਾਹਿਬ ਦਾ ਪਾਠ। ਤੇ ਫਿਰ ਇਸ ਲਈ ਮੈਂ ਨਾ ਕਿ ਆਪਣੀ ਚਿਲਡਰਨਸ ਡੇ ਚਿਲਡਰਨਸ ਡੇ ਵਾਲੇ ਦਿਨ ਸਾਰਾ ਆਪਣਾ ਸਟੱਡੀ ਟੇਬਲ ਤੋਂ ਸਮਾਨ ਉਠਾ ਰਹੀ ਸੀਗੀ। ਇਹਨਾਂ ਦੀ ਸਾਈਡਾਂ ਤੋਂ ਵੀ ਮੈਂ ਸਮਾਨ ਚੁੱਕ ਰਹੀ ਸੀਗੀ। ਇਹ ਹੈਗਾ ਮੇਰੇ ਕੋਲ ਇੱਕ ਰੈਕ ਜੋ ਜਿਹਦੇ 'ਚ ਸਾਡੇ ਪਟਾਕੇ ਪਏ ਨੇ। ਇਹਦੇ 'ਚ ਆਪਣਾ ਮੋਸਟਲੀ ਸਮਾਨ ਰੱਖਦੀ ਹਾਂ ਸਟੇਸ਼ਨਰੀ ਦਾ, ਬਟ ਹੁਣ ਲਾਈਕ ਪਟਾਕੇ ਨਾ ਕਿ ਮੈਂ ਇੱਥੇ ਹੁਣ ਰੱਖੇ ਹੋਏ ਸੀਗੇ ਅਤੇ ਉਹ ਕੱਢ ਲਾਂਗੇ, ਕਿਉਂਕਿ ਕੱਲ੍ਹ ਫਿਰ ਅਸੀਂ ਨੈਕਸਟ ਡੇ ਮਤਲਬ ਕਿ ਗੁਰਪੁਰਬ ਵਾਲੇ ਦਿਨ ਚਲਾਵਾਂਗੇ ਪਟਾਕਿਆਂ ਨੂੰ। ਅਸੀਂ ਦੀਵਾਲੀ ਵਾਲੇ ਦਿਨ ਵੀ ਚਲਾਉਂਦੇ ਹੁੰਦੇ ਹਾਂ ਅਤੇ ਗੁਰਪੁਰਬ ਵਾਲੇ ਦਿਨ ਵੀ ਚਲਾਉਂਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਮੈਂ ਸਾਰਾ ਸਮਾਨ ਹੈ ਨਾ ਆਪਣਾ ਸਟੱਡੀ ਟੇਬਲ ਦਾ ਜਿੰਨਾ ਵੀ ਡੈਕੋਰੇਸ਼ਨ ਸਮਾਨ ਮੈਂ ਰੱਖਿਆ ਹੋਇਆ ਉਹਦੇ ਉੱਤੇ ਉਹ ਮੈਂ ਰੱਖ ਦੂੰਗੀ। ਇਹ ਅਸੀਂ ਇਸ ਲਈ ਕਰ ਰਹੇ ਸੀਗੇ ਨਾ ਕਿ ਮੈਂ ਆਪਣਾ ਸਟੱਡੀ ਟੇਬਲ ਸਮਾਨ ਇਸ ਲਈ ਉਠਾਇਆ ਕਿਉਂਕਿ ਅਸੀਂ ਕਰਨੀ ਸੀਗੀ ਡੈਕੋਰੇਸ਼ਨ। ਅਸੀਂ ਕੁਛ ਵੀ ਲਾਈਕ ਪਾਠ ਵਗੈਰਾ ਹੁੰਦਾ ਨਾ, ਅਸੀਂ ਚੌਂਕੀ ਐਵੇਂ ਇਸ ਤਰੀਕੇ ਨਾਲ ਡੈਕੋਰੇਟ ਕਰ ਦਿੰਦੇ ਹਾਂ। ਅਤੇ ਫਿਰ ਮੈਂ ਮੰਮਾ ਨਾਲ ਕਰਾਈ ਹੈਲਪ, ਹੈ ਨਾ। ਬੜੀ ਸੋਹਣੀ ਜੀ ਇਹ ਵਾਲੀ ਡੈਕੋਰੇਸ਼ਨ ਮੈਨੂੰ ਸਭ ਤੋਂ ਜ਼ਿਆਦਾ ਸੋਹਣੀ ਲੱਗੀ ਅਤੇ ਮੈਂ ਮੰਮਾ ਮੰਮਾ ਨੂੰ ਕਹਿ ਰਹੀ ਸੀ ਕਿ ਮੰਮਾ, ਇਹ ਇੱਕ ਵਾਰੀ ਨਾ ਆਹ ਵਾਲੀ ਡੈਕੋਰੇਸ਼ਨ ਦੀਵਾਲੀ 'ਤੇ ਵੀ ਕਰਕੇ ਦੇਖਾਂਗੇ, ਸੱਚੀ ਬੜੀ ਸੋਹਣੀ ਲੱਗੀ। ਅਤੇ ਫਿਰ ਚਿਲਡਰਨਸ ਡੇ ਵਾਲੇ ਦਿਨ ਸੀਗਾ ਤਾਂ ਮੰਮਾ ਲੈ ਕੇ ਆਏ ਸੀ ਸਾਡੇ ਲਈ ਸਰਪ੍ਰਾਈਜ਼ ਕੇਕ, ਅਤੇ ਸਾਨੂੰ ਬਿਲਕੁਲ ਵੀ ਨਹੀਂ ਪਤਾ ਚੱਲਿਆ ਕਿ ਮੰਮਾ ਸਾਡੇ ਲਈ ਕੇਕ ਲੈ ਕੇ ਆਏ ਸਰਪ੍ਰਾਈਜ਼। ਤਾਂ ਅਸੀਂ ਉਹ ਵਗੈਰਾ ਕੱਟਿਆ ਐਂਡ then ਉਸ ਤੋਂ ਬਾਅਦ ਨੈਕਸਟ ਡੇ ਆ ਜਾਂਦਾ ਵਾ ਹੈ ਨਾ, ਜੋ ਸੀਗਾ ਗੁਰਪੁਰਬ ਵਾਲਾ ਦਿਨ। ਅਤੇ happy Gurpurab to all of you. ਵੈਸੇ ਤਾਂ ਗੁਰਪੁਰਬ ਨਿਕਲ ਗਿਆ, ਲੇਕਿਨ ਫਿਰ ਵੀ। ਅਤੇ ਨਾ ਇੱਧਰ ਦੀ ਮੈਂ ਲੈ ਕੇ ਆਈ ਸੀਗੀ ਫੋਟੋਜ਼। ਉਸ ਉਸ ਤੋਂ ਬਾਅਦ ਨਾ ਮਹਿਮਾਨ ਵੀ ਸਾਡੇ ਆਉਣੇ ਸ਼ੁਰੂ ਹੋ ਜਾਣਗੇ। ਤਾਂ ਫਿਰ ਨਾ ਫੋਟੋਜ਼ ਲਗਾ ਲੈ ਆਈ ਸੀਗੀ ਅਤੇ ਫਿਰ ਮੈਂ ਇੱਥੇ ਰੱਖਣ ਲੱਗ ਗਈ ਸੀਗੀ। ਮੰਮਾ ਉੱਧਰ ਹੈ ਨਾ ਕਿ ਲੰਗਰ ਦੀ ਤਿਆਰੀ ਕਰ ਰਹੇ ਸੀਗੇ, ਮੰਮਾ ਉੱਧਰ ਲੰਗਰ ਬਣਾ ਰਹੇ ਸੀਗੇ ਅਤੇ ਇੱਧਰ ਫਿਰ ਮੈਂ ਜਿਹੜਾ ਥੋੜ੍ਹਾ ਮੋਟਾ ਸਮਾਨ ਹੁੰਦਾ ਨਾ ਰੱਖਣ ਵਾਲਾ, ਉਹ ਮੈਂ ਰੱਖ ਰਹੀ ਸੀਗੀ। ਐਂਡ then ਫਿਰ ਮੈਂ ਰੱਖਤਾ। ਅਤੇ ਵੀਡੀਓ ਕਿਸ਼ ਨੇ ਬਣਾਈ ਸੀ, ਮੈਨੂੰ ਲੱਗ ਰਿਹਾ ਉਹਨੇ ਬੜੀ ਵਧੀਆ ਬਣਾਤੀ ਇਹ ਵਾਲੀ ਵੀਡੀਓ। ਅਤੇ ਇਸ ਤਰੀਕੇ ਦਾ ਘਰ ਸਾਡਾ ਲੱਗ ਰਿਹਾ ਸੀਗਾ, ਬੜਾ ਹੀ ਹੈ ਨਾ ਕਿ ਸੋਹਣੀ ਜਿਹੀ ਡੈਕੋਰੇਸ਼ਨ ਅਸੀਂ ਕੀਤੀ ਸੀਗੀ। ਇੱਕ ਦਿਨ ਪਹਿਲਾਂ ਹੀ ਕੀਤੀ ਸੀ, ਲੇਕਿਨ ਸੋਹਣੀ ਹੋ ਗਈ ਚਲੋ। ਅਤੇ ਹੈ ਨਾ ਗੁਰਪੁਰਬ ਵਾਲੇ ਦਿਨ ਲਾਈਕ ਹੁਣ ਫਿਰ ਹੌਲੀ ਹੌਲੀ ਸਾਡੇ ਸਾਰੇ ਮਹਿਮਾਨ ਵੀ ਆ ਜਾਣਗੇ ਹੈ ਨਾ, ਅਤੇ ਪਾਠ ਵਗੈਰਾ ਕਰਾਂਗੇ। ਅਤੇ ਜ਼ਿਆਦਾ ਲੋਕ ਨਹੀਂ ਆਏ ਸੀਗੇ, ਪਹਿਲਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਸਾਡੇ ਘਰੇ, ਇਸ ਵਾਰ ਇੰਨੇ ਨਹੀਂ ਆਏ ਕਿਉਂਕਿ ਹੈ ਨਾ ਗੁਰਪੁਰਬ ਵਾਲਾ ਦਿਨ ਸੀਗਾ ਹੈ ਨਾ। ਅਤੇ ਇੱਥੇ ਮੰਮਾ ਪ੍ਰਸ਼ਾਦ ਬਣਾਉਂਦੇ ਹੋਏ, ਮੰਮਾ ਪ੍ਰਸ਼ਾਦ ਬਣਾ ਰਹੇ ਸੀਗੇ, ਕੜਾਹ, ਹਾਂ ਕੜਾਹ ਬਣਾ ਰਹੇ ਸੀਗੇ। ਅਤੇ ਜ਼ਿਆਦਾ ਲੋਕ ਇਸ ਲਈ ਨਹੀਂ ਆਏ ਕਿਉਂਕਿ ਜੋ ਆ ਗੁਰਪੁਰਬ ਵਾਲੇ ਦਿਨ ਨਾ ਸਾਰਿਆਂ ਨੇ ਜਾਣਾ ਹੁੰਦਾ ਵਾ ਆਪਣੇ ਘਰੇ, ਘਰੇ ਨਹੀਂ ਸੋਰੀ, ਪਿੰਡ ਜਾਣਾ ਹੁੰਦਾ ਆਪਣੇ, ਮੱਥਾ ਵਗੈਰਾ ਟੇਕਣ ਸਾਰੇ ਜਾਂਦੇ ਹੁੰਦੇ, ਤਾਂ ਮੋਸਟਲੀ ਗਏ ਹੋਏ ਸੀਗੇ ਸਾਡੇ ਉੱਧਰ ਸਾਰੇ। ਅਤੇ ਥੋੜ੍ਹੇ ਥੋੜ੍ਹੇ ਲੋਕ ਹੀ ਆਏ ਸੀਗੇ ਹੈ ਨਾ। ਅਤੇ ਚਲੋ ਵਧੀਆ ਵਾ, ਮੰਮਾ ਡੈਡਾ ਕਹਿ ਰਹੇ ਸੀ ਕਿ ਆਪਾਂ ਕਰਾ ਲੈਂਦੇ ਹਾਂ ਚਲੋ ਪਾਠ, ਕਿ ਵਧੀਆ ਤਿਉਹਾਰ ਆ ਇਹ ਹੈ ਨਾ, ਸ਼ੁਭ ਸ਼ੁਭ ਦਿਨ ਆ ਨਾ, ਕਿ ਆਪਾਂ ਚਲੋ ਕਰਾ ਲੈਂਦੇ ਹਾਂ ਚਾਹੇ ਜਿੰਨੇ ਮਰਜ਼ੀ।
ਪੂਰਨ ਫਲ ਹੈ।
ਜੈ ਪ੍ਰਸਾਦ ਪਰਮ ਗਤ ਪਾਵੈ।
ਜੈ ਪ੍ਰਸਾਦ ਸੁਖ ਸਹਿ ਸਮਾਵੈ।
ਐਸਾ ਪ੍ਰਭ ਤਿਆਗੇ ਅਵਰ ਕਤ ਲਾਗ।
ਗੁਰ ਪ੍ਰਸਾਦ ਨਾਨਕ ਮਨ ਜਾਗੋ।
ਜੈ ਪ੍ਰਸਾਦ ਤੂੰ ਪ੍ਰਗਟ ਸੁਸਾਰ।
ਜਿਸ ਪ੍ਰਭ ਕੋ ਮਨ ਮੂਲ ਨ ਮਨੋ ਵਿਸਾਰ।
ਜੈ ਪ੍ਰਸਾਦ ਤੇਰਾ ਪ੍ਰਤਾਪ।
ਰੇ ਮਨ ਮੂਰਖ ਤੂੰ ਤਾ ਕੋ ਜਾਪ।
ਜੈ ਪ੍ਰਸਾਦ ਤੇਰੇ ਕਾਰਜ ਪੂਰੇ।
ਤਿਸੇ ਜਾ ਮਨ ਸਦਾ ਹਜੂਰੈ।
ਜੈ ਪ੍ਰਸਾਦ ਤੂੰ ਪਾਵੈ ਸਾਚ।
ਰੇ ਮਨ ਮੇਰੇ ਤੂੰ ਤਾਂ ਸਿਉ ਰਾਚ।
ਜੈ ਪ੍ਰਸਾਦ।
ਤਾਂ ਮੰਮਾ ਉੱਧਰ ਰੋਟੀਆਂ ਬਣਾ ਰਹੇ ਸੀਗੇ ਅਤੇ ਫਿਰ ਮੈਂ ਸੋਚਿਆ ਕਿ ਚਲੋ ਨਾ ਕਿ ਬੇਲ ਦੇ ਭਾਂਡੇ ਨੂੰ ਇੱਕ ਵਾਰੀ ਨਾ ਜਿਹੜਾ ਪਾਣੀ ਹੁੰਦਾ ਨਾ ਉਹਦੇ ਉੱਤੇ ਉਹਨੂੰ ਇੱਕ ਵਾਰੀ ਸਾਫ਼ ਜਿਹਾ ਕਰ ਲੈਂਦੀ ਹਾਂ। ਅਤੇ ਦੇਖੋ ਨਾ ਕਿੱਧਰ ਆ ਗਏ ਸੀ ਕਿ ਚਲੋ ਆਪਾਂ ਜੈਸਮੀਨ ਦੀਦੀ ਦੀ ਹੈਲਪ ਕਰਾਉਂਦੇ ਹਾਂ। ਅਤੇ ਪਾਠ ਚੱਲ ਰਿਹਾ ਵਾ। ਅਤੇ ਵੈਸੇ ਸਾਨੂੰ ਨਹੀਂ ਆਉਂਦਾ ਪਾਠ ਕਰਨਾ, ਨਾ ਮੈਨੂੰ ਆਉਂਦਾ ਨਾ ਮੰਮਾ ਨੂੰ ਆਉਂਦਾ ਵਾ, ਲੇਕਿਨ ਜਿੰਨਾ ਹੁੰਦਾ ਚਲੋ ਕਰ ਲੈਂਦੇ ਹਾਂ। ਐਂਡ then ਉਸ ਤੋਂ ਬਾਅਦ ਹੋ ਰਹੀ ਸੀਗੀ ਅਰਦਾਸ ਹੋ ਰਹੀ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੇ ਖਾਧਾ ਲੰਗਰ, ਬੜਾ ਹੀ ਨਾ ਕਿ ਟੇਸਟੀ ਬਣਿਆ ਸੀਗਾ, ਮੰਮਾ ਨੇ ਬਣਾਇਆ ਸੀਗਾ, ਬੜਾ ਹੀ ਮਜ਼ਾ ਆ ਗਿਆ ਲੰਗਰ ਖਾਣ ਤੋਂ ਬਾਅਦ। ਐਂਡ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਇਹ ਦਿਖਾਉਂਗੀ ਕਿ ਅਸੀਂ ਕਿਵੇਂ ਸੈਲੀਬ੍ਰੇਟ ਕੀਤਾ ਗੁਰਪੁਰਬ ਅੱਗੇ। ਅਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਮੰਮਾ ਦੀ ਤਬੀਅਤ ਤਾਂ ਖਰਾਬ ਹੋ ਗਈ ਸੀਗੀ ਅਤੇ ਮੰਮਾ ਕਹਿੰਦੇ ਕਿ ਤੁਸੀਂ ਭੂਆ ਨਾਲ ਹੀ ਚੱਲ ਜਿਓ ਹੈ ਨਾ ਗੁਰਦੁਆਰੇ, ਅਸੀਂ ਹਰ ਸਾਲ ਲਾਈਕ ਆਉਂਦੇ ਹੁੰਦੇ ਹਾਂ ਮੱਥਾ ਟੇਕਣ ਲਈ। ਤਾਂ ਅਸੀਂ ਆ ਗਏ ਸੀ ਭੂਆ ਦੇ ਨਾਲ ਅਤੇ ਆਂਟੀ ਦੇ ਨਾਲ ਮੱਥਾ ਟੇਕਣ ਲਈ। ਇੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀਗੀ, ਫੁੱਲਾਂ ਦੇ ਨਾਲ ਰੰਗੋਲੀ ਬਣਾਈ ਹੋਈ ਸੀਗੀ, ਲਾਈਟਿੰਗ ਵਗੈਰਾ। ਲਾਈਕ ਨਾ ਇਹਨੂੰ ਵੀ ਦੀਵਾਲੀ, ਗੁਰਪੁਰਬ ਵਾਲੇ ਦਿਨ ਨੂੰ ਵੀ ਦੀਵਾਲੀ ਦੀ ਤਰ੍ਹਾਂ ਹੀ ਹੈ ਨਾ ਸੈਲੀਬ੍ਰੇਟ ਕੀਤਾ ਜਾਂਦਾ ਆਪਣੇ ਪੰਜਾਬ ਦੇ ਵਿੱਚ ਅਤੇ ਬੜਾ ਹੀ ਮਜ਼ਾ ਜਿਹਾ ਆਉਂਦਾ ਵਾ। ਅਤੇ ਮੰਮਾ ਨਹੀਂ ਆਏ ਸੀ ਕਿਉਂਕਿ ਮੰਮਾ ਹੋ ਗਏ ਸੀਗੇ ਬਿਮਾਰ ਥੋੜ੍ਹੇ ਜਿਹੇ। ਮੰਮਾ ਕਹਿੰਦੇ ਰਹਿਣ ਦਿਓ, ਮੈਂ ਨਹੀਂ ਜਾਣ ਰਹਿਣ ਦਿੰਦੀ, ਕਿਉਂਕਿ ਮੰਮਾ ਦੀ ਤਬੀਅਤ ਬਹੁਤ ਖਰਾਬ ਹੋ ਗਈ ਸੀਗੀ। ਅਤੇ ਗੁਰਪੁਰਬ ਵੀ, ਉਹ ਗੁਰਪੁਰਬ ਕਹਿ ਤਾ ਸੋਰੀ, ਗੁਰਦੁਆਰਾ ਵੀ ਬਹੁਤ ਨਾ ਸੋਹਣਾ ਡੈਕੋਰੇਟ ਕੀਤਾ ਹੋਇਆ ਸੀ। ਮੈਂ ਤੁਹਾਨੂੰ ਹੁਣ ਅੱਗੇ ਦਿਖਾਉਂਦੀ ਹਾਂ। ਦੇਖੋ ਲਾਈਟਿੰਗ ਵਗੈਰਾ ਕੀਤੀ ਹੋਈ ਸੀਗੀ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਅਸੀਂ ਲਗਾਏ ਲਗਾਈਆਂ ਕੈਂਡਲਸ।
ਤੇ ਤੁਸੀਂ ਦੇਖੋ ਨਾ ਕਿ ਜਿਵੇਂ ਸਾਰੀ ਐਵੇਂ ਕੈਂਡਲਸ ਲੱਗੀਆਂ ਹੁੰਦੀਆਂ ਨੇ, ਕਿੰਨੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਅਤੇ ਗੁਰਦੁਆਰੇ 'ਚ ਨਾ ਕਿ ਇਹ ਟੇਬਲ ਲਗਾ ਦਿੰਦੇ ਨੇ ਇੱਥੇ, ਕਿਉਂਕਿ ਮੋਸਟਲੀ ਲੋਕ ਜੋ ਨੇ ਕੈਂਡਲਸ ਲਗਾਉਂਦੇ ਨੇ, ਦੀਵੇ ਬਹੁਤ ਘੱਟ ਲੋਕ ਹੀ ਲਗਾਉਂਦੇ ਨੇ। ਅਤੇ ਨਾ ਕੈਂਡਲਸ ਫਿਰ ਜੋ ਲਗਾਉਣੇ ਹੁੰਦੇ ਨੇ ਤਾਂ ਫਲੋਰ 'ਤੇ ਬਹੁਤ ਜ਼ਿਆਦਾ ਲਾਈਕ ਗੰਦਾ ਜਿਹਾ ਲੱਗਦਾ ਵਾ। ਉਵੇਂ ਤਾਂ ਸੋਹਣਾ ਲੱਗਦਾ ਨਾ, ਲੇਕਿਨ ਜਿਹੜੀ ਮੋਮ ਜਿਹੀ ਰਹਿ ਜਾਂਦੀ ਹੈ ਫਿਰ ਉਹ ਸਹੀ ਨਹੀਂ ਲੱਗਦੀ। ਤਾਂ ਕਰਕੇ ਇੱਥੇ ਲਗਾ ਦਿੰਦੇ ਨੇ ਟੇਬਲ, ਤਾਂ ਕਿ ਜਿਹੜੇ ਵੀ ਆਉਣ ਕਿ ਉੱਥੇ ਲਗਾ ਦੇਣ। ਐਂਡ then ਫਿਰ ਹੋ ਗਈ ਸੀਗੀ ਰਾਤ। ਅਤੇ ਨਾ ਕਿ ਦੀਵੇ ਅਸੀਂ ਇਸ ਦਿਨ ਵੀ ਅਸੀਂ ਦੀਵੇ ਲਗਾਉਂਦੇ ਹੁੰਦੇ ਹਾਂ, ਤਾਂ ਮੈਂ ਦੀਵੇ ਲਗਾਏ ਸੀਗੀ। ਦੀਵੇ ਲਗਾਉਣ ਦੀ ਡਿਊਟੀ ਹਮੇਸ਼ਾ ਮੇਰੀ ਹੀ ਹੁੰਦੀ ਆ। ਮੈਂ ਤੇਲ ਵਗੈਰਾ ਕਰਕੇ ਉਹ ਦੀਵੇ ਲਗਾ ਦਿੰਦੀ ਹਾਂ। ਅਤੇ ਪੂਜਾ ਵਗੈਰਾ ਤਾਂ ਨਹੀਂ ਹੁੰਦੀ, ਬਸ ਅਸੀਂ ਪਟਾਕੇ ਵਗੈਰਾ ਚਲਾ ਲੈ ਲੈਂਦੇ ਹਾਂ ਹੈ ਨਾ। ਅਤੇ ਪਟਾਕੇ ਅਸੀਂ ਕੁਛ ਬਚਾ ਕੇ ਰੱਖਦੇ ਹਾਂ ਦੀਵਾਲੀ ਵਾਲੇ ਦਿਨ, ਲਾਈਕ ਜ਼ਿਆਦਾ ਤਾਂ ਨਹੀਂ ਚਲਾ ਪਾਉਂਦੇ ਹੈ ਨਾ, ਤਾਂ ਅਸੀਂ ਕੁਛ ਪਟਾਕੇ ਬਚਾ ਲੈਂਦੇ।
ਪਤਾ ਨਹੀਂ ਕਰਨਾ ਆਂਦਾ ਕੀ ਆ।
ਉੱਪਰ ਰੱਖ।
ਉੱਤੇ ਹੀ ਆ ਪੂਰਾ ਹੀ।
ਜੇ ਉੱਪਰ ਹੋਵੇ ਤਾਂ ਫਿਰ ਉਹ ਥੱਲੇ ਕਾਹਨੂੰ ਬੈਠ ਸਾਡੇ ਨੂੰ ਬੱਲੇ।
ਪਹਿਲਾਂ
ਆ ਸਾਰੇ ਐਕਸਟਰਾ ਐਨਰਜੀ ਦਿਖਾ ਰਹੇ ਆ।
ਹੋਰ ਟਕਰੀ ਲੱਗਿਆ, ਵਧੀਆ ਚੱਲੀ। ਗੁਰਦੁਆਰੇ।
ਘੁੰਮਣ ਗਿਆ ਕਿੱਦਾਂ?
ਚੱਲ ਜਾ।
ਚੱਲ ਯਾਰ, ਦੋਨੋਂ ਇੱਕ ਸਾਥ। ਫੁੱਲ ਫੁੱਲ ਜਿਹੜਾ ਡੱਬਾ ਕੱਢ ਛੇਤੀ ਕਿਸ਼ੂ। ਮੰਮਾ ਨੇ ਟਾਈਮ ਆ ਵੀ ਕੱਢ। ਓਏ ਯਾਰ, ਜਲਦੀ ਚਲਾ, ਕਿੰਨਾ ਡਰਦੀ ਆ।
ਚੱਲ ਜੀ, ਲੈ ਆਪਣਾ ਆ।
ਅੱਗ ਵੱਗ ਲੱਗੀ ਹੈ ਨਹੀਂ ਵਾਸਤਾ। ਹੁਣ ਤਾਂ ਵਧੀਆ ਚੱਲ ਗਿਆ ਯਾਰ। ਡੈਡੀ, ਜਲਦੀ ਚਲਾਓ ਨਾ। ਓਏ, ਉੱਥੇ ਹੀ ਹੱਥ ਲੱਗਿਆ। ਇਹ ਡੈਡਾ, ਦਈਓ ਦਈਓ।
ਆ ਦਿਖਾ ਫਿਰ ਇਹਨੂੰ, ਦਿਖਾ। ਸਾਡੇ ਕੋਲ ਬੋਤਲ ਨਹੀਂ ਹੈਗੀ ਤਾਂ ਅਸੀਂ ਕਿਹਦੇ ਵਿੱਚ ਲਗਾਉਂਦੇ ਆ?
ਰੌਕਟ ਕਿੰਨੇ ਆ? ਅੱਛਾ, ਲਾਸਟ ਆ।
ਇੱਕ ਮਿੰਟ ਹੋ ਗਿਆ ਉਹ।
ਰੁਕ ਰੁਕ ਰੁਕ।
ਆਲੂ ਮਾਮਾ ਚਲਾ ਲਾਂਗੇ।
ਹੌਲੀ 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 ਹੌਲੀ।
ਦੇਖਣ ਦੇ।
ਟੂਈ ਬਾਹਰ ਕੱਢਤੀ ਆ, ਦੇਖੋ, ਤਾਂ ਕਿ ਈਜ਼ੀਲੀ ਵਿੱਚ
ਆਲੂ ਬੰਬ ਜਾਂ ਬੁਲਟ ਬੰਬ
ਲਿਆ ਵੀ ਦੋ ਕੋਈ।
ਕਿਆ?
ਉਹ ਉੱਥੇ ਚੱਕ ਲਾ, ਉੱਥੇ ਦੇ।
ਏ
ਚੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੇਰਾ ਗਲਾ ਤੂੰ ਮੇਰੇ ਪਿੱਛੇ ਪਿੱਛੇ।
ਓਏ, ਚੱਲ।
अरे यार, जल जा। अरे यार, जलना है कल्ली। अरे यार, जला दे तैने क्या गई। ए, हम साइड हो जाओ, अप्पू आ रहा है। हम्म।
ਓਏ, ਆ ਕੀ
अरे अप्पू का चल गया पटाखा।
ਦੱਸੋ? ਆ ਆ ਡੱਬਾ ਖੋਲਿਆ।
देखना देखना, फटेगा फटेगा।
ਦੁਬਾਰਾ ਦੁਬਾਰਾ ਲੱਗਿਆ।
हम्म।
ਆ ਖੁੱਲੀ, ਆ ਡੱਬਾ ਖੋਲਿਆ। ਇੱਥੇ ਤਿੰਨ ਚਾਰ ਖੋਲੇ, ਕੋਈ ਇਕੱਠੇ ਚਲਾ ਦੇ।
ਇਹ ਬਿਨਾ ਬਾਲ ਨਖਰੇ ਕਰਦਾ।
ਚੱਲ ਗਿਆ।
ਇਹ ਪੜ।
ਜਿਸ ਆਪਣਾ ਹੀ।
ਮਿੰਟ। ਇੱਕ ਮੇਰੀ ਵਾਲੀ ਉੱਥੇ ਹੀ ਰੱਖ ਆਇਓ, ਸਾਰੀ ਇੱਕ ਸਾਥ ਹੀ ਜਲ ਜਾਣੀ।
ਉਹ ਇਕੱਠੇ ਇਕੱਠੇ ਹੀ ਕਰ ਦੋ।
ਤੇ ਸਾੜੀ ਲਾ ਲੈ ਲਾ ਲਾ। ਤੁਸੀਂ ਮਈਆ ਦੂਸਰੇ ਚਲੇ ਗਏ ਹੋ। ਆਹੀ ਚੱਕਰੀ ਮੈਂ ਚੱਕਰੀ ਆ
ਆ ਦੁਬਾਰਾ ਤੋਂ।
ਕੋਈ ਇੱਕ ਚੱਕਰੀ ਇੱਕ ਚੱਕਰੀ ਚਲਾ ਦੋ ਭਾਈ, ਸਰ ਸਾਈਡ ਤੇ ਕਰ ਗਿਆ।
ਇਹ ਪੈ ਸਾਲਾ ਨਾਕ ਬਾਹਰ
ਹੈ ਗਣਪਤੀ ਬੱਪਾ ਮੋਰੀਆ। ਮੈਂ ਧਿਆਨ ਨਾਲ ਕਿਤੇ ਨਾ ਪੈ ਜੇ। ਉਹ ਚੱਲ ਗਿਆ ਤੇ ਵੀ ਚਲਾ। ਮੇਰਾ ਤੇ ਚਾਰ ਇੱਕ ਸਾਥ। ਗਣਪਤੀ ਬੱਪਾ ਮੋਰੀਆ। ਇੱਕ ਦੂਜੀ ਨਹੀਂ ਇੱਕ ਰਹੀ ਤਿੰਨ ਦੂਜੀ
ਲਿਆ ਚੱਕੋ।